ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਗੁਲਾਬ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਨੂੰ ਆਉਣ ਦਾ ਰਸਤਾ ਵਾ ਜਿਹੜਾ, ਜਦੋਂ ਤੁਸੀਂ ਮਿਸ਼ਰੀ ਵਾਲੇ ਵਾਲੇ ਪੁਲ ਤੇ ਆ ਗਏ ਨਾ, ਇੱਕ ਤਾਂ ਵੱਡਾ ਪੁਲ ਆ ਜਿਹੜਾ ਵੱਡੇ ਹਾਈਵੇ ਨੂੰ ਜਾਂਦਾ, ਉਹ ਪੁਲ ਤੋਂ ਉੱਤਰ ਕੇ ਥੱਲੇ ਇੱਕ ਹੋਰ ਸੀਵਨ ਵਾਲੇ ਦਾ ਪੁਲ ਆਉਂਦਾ ਵਾ। ਉਹ ਪੁਲ ਦੇ ਨਾਲ ਬਿਲਕੁਲ ਮਿੱਤਰੋ ਤੁਸੀਂ ਜਿਹੜਾ ਉੱਤਰ ਕੇ ਬੱਧਨੀ ਗੁਲਾਬ ਸਿੰਘ ਵਾਲੇ ਨੂੰ ਸੜਕ ਆਉਂਦੀ ਆ। ਵੈਸੇ ਵੱਡੇ ਰੋਡ ਤੋਂ ਵੀ ਆ ਜਾਂਦੀ ਆ ਸੜਕ, ਪਰ ਤੁਹਾਨੂੰ ਸੌਖਾ ਜਿਹਾ ਜਿਹੜਾ ਆਉਣ ਦਾ ਐਡਰੈਸ ਦੱਸ ਰਿਹਾ ਮੈਂ। ਉਹ ਸੜਕ ਆ ਕੇ ਤੁਸੀਂ ਰੱਤੇ ਖੇੜੇ ਵਾਲੇ ਪਾਸੇ ਨੂੰ ਮੁੜੋਗੇ ਤੇ ਇੱਕ ਉਸ ਸੜਕ ਤੋਂ, ਰੱਤੇ ਖੇੜੇ ਵਾਲੀ ਸੜਕ ਤੋਂ ਇੱਕ ਪਿੰਡ ਦੇ ਵਿੱਚ ਨੂੰ ਫਿਰ ਨਹੀਂ ਮੁੜੂਗੀ। ਉੱਤੇ ਹੀ ਗੁੱਠ ਤੇ ਨੀਲੇ ਗੇਟ ਵਾਲਾ ਬਾਈਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਮਿੱਤਰੋ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਪਹਿਲਣ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਮੁੱਲ ਤੈਅ ਕਰਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਠਾਕ ਜੀ।
ਅੱਛਾ ਜੀ, ਆਪਣਾ ਨਾਮ ਦੱਸ ਦਈਏ ਜੀ ਇੱਕ ਵਾਰੀ।
ਰੇਸ਼ਮ ਸਿੰਘ ਹੈ ਜੀ।
ਰੇਸ਼ਮ ਸਿੰਘ, ਸਨ ਆਫ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ। ਬਾਈ ਰੇਸ਼ਮ, ਫਿਰ ਇਹ ਝੋਟੀ ਆ ਜਿਹੜੀ, ਇਹ ਪਹਿਲਣ ਹੀ ਆ ਬਾਈ?
ਪਹਿਲਣ ਹੀ ਹੈ ਜੀ।
ਠੀਕ ਆ ਬਾਈ, ਕਿੰਨੇ ਦਿਨ ਲੈ ਜੂਗੀ ਹਜੇ?
5-6 ਦਿਨ ਲੈ ਜੂਗੀ। 5 ਕੁ ਦਿਨ, ਹਾਂ।
5-6 ਦਿਨ ਲੈ ਜੂਗੀ। ਤੇ ਮਾਂ ਦਾ ਦੁੱਧ ਕਿੰਨਾ ਕੁ ਆ ਬਾਈ ਇਹਦੀ ਦਾ?
ਮਾਂ ਦਾ ਦੁੱਧ ਸਹੀ ਆ ਜੀ 12-13 ਕਿਲੋ।
12-13 ਕਿਲੋ। ਠੀਕ ਹੈ ਬਾਈ, ਫਿਰ ਆਪਾਂ ਹੁਣ ਇਹ ਸਾਣ ਤੋਂ ਕ੍ਰਾਸ ਕਰਾਈ ਹੋਈ ਹੈ ਜਾਂ ਟੀਕੇ ਤੇ?
ਟੀਕੇ ਦੇ ਜੀ।
ਟੀਕੇ ਤੇ, ਠੀਕ ਹੈ ਜੀ। ਤੇ ਕੀ ਰੇਟ ਰੱਖਾਂਗੇ ਆਪਾਂ ਇਹਦਾ ਜੀ?
ਵੇਖ ਲਓ ਜੀ ਅੰਦਾਜ਼ਾ ਜਿਹਾ 70,
ਤੁਸੀਂ ਦੱਸ ਦਿਓ ਬਾ ਕਿੰਨਾ ਕੁ ਤੁਸੀਂ ਰੱਖਣਾ ਆਪਦਾ, ਤੁਹਾਡੀ ਚੀਜ਼ ਆ, ਪੱਠੇ ਪਾਏ ਆ, ਸਾਂਭੀ ਆ ਅਸਕਰ ਜੀ।
70 ਕੁ ਰੱਖ ਲਈਏ।
ਹਾਂਜੀ, ਇਹਦੇ ਵਿੱਚੋਂ ਮਾਣ ਤਾਣ ਹੋ ਜੂ ਥੋੜਾ ਜਿਹਾ ਜੀ?
ਥੋੜਾ ਬਾਹਲਾ ਹੋ ਜਾਊਗਾ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਜੀ ਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਦਿਨ ਲੈਂਦੀ ਆ ਹਜੇ 5 ਤੋਂ 7। ਲੇਵਾ ਢਿੱਲੇ ਪਾਣ ਵਾਲਾ ਲੇਵਾ ਵਾ ਕਰਮਾਂ ਵਾਲੀ ਨੇ, ਸੋਹਣੀ ਤਿਆਰ ਹੋ ਜਾਣਾ ਇਹਨੇ ਥੱਲੋਂ ਮਿੱਤਰੋ, ਵਧੀਆ ਚੰਗੀ ਨਿਖਰ ਕੇ ਸੂਗੀ, ਕਿਉਂਕਿ ਸੂਣ ਤੋਂ ਬਾਅਦ ਇਹਨੇ ਨਾ ਵਧੀਆ ਨਿਖਰ ਜਾਣਾ ਤੇ ਦੁੱਧ ਇਹਨੇ ਬਾਹਲਾ ਨਹੀਂ ਤੇ 9-10 ਕਿਲੋ ਟੌਰਾਂ ਨਾਲ ਜਿਹੜਾ ਦੇ ਦੇਣਾ ਮਿੱਤਰੋ। ਬਰੀਕੀ ਬਰੂਕੀ ਜਿਹੜੀ ਸਾਰੀ ਆ ਉਹ ਚੰਗੀ ਆ ਝੋਟੀ ਦੇ ਵਿੱਚ, ਦੇਖ ਸਕਦੇ ਆ। ਪਹਿਲਾ ਸੂਆ ਵਾ, ਥਣ ਚੰਗਾ ਲੱਗਾ ਹੋਇਆ ਵਾ, ਸਿੰਗੋਂ ਜ਼ਰੂਰ ਥੋੜੀ ਜਿਹੀ ਰੈਲੀ ਆ, ਬਾਕੀ ਝੋਟੀ ਸਾਰੀ ਚੰਗੀ ਆ। ਰੇਟ ਹੈਗਾ ਇਹਦਾ 70,000 ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਪਿਆਰ ਮੁਹੱਬਤ ਥੋੜਾ ਬਹੁਤਾ ਹੀ ਹੋਊਗਾ। ਹੁਣ ਵੀ ਕੋਈ ਛੋੜ ਛੱਪਾ ਵਾਲੀ ਗੱਲ ਹੀ ਆ ਬਸ, ਬਾਹਲਾ ਨਹੀਂ ਹੈਗਾ ਇਹਦੇ ਵਿੱਚ ਵੀ। ਜੇ ਤੁਸੀਂ ਸੋਚੋ ਵੀ ਇਹ ਤੁਹਾਨੂੰ 60 ਦੀ ਮਿਲ ਜੂਗੀ, 62 ਦੀ ਮਿਲ ਜੂਗੀ, ਨਹੀਂ ਮਿਲਣੀ, ਇਹਦੇ ਵਿੱਚੋਂ ਮਾਣ ਤਾਣ ਹੀ ਹੋਣਾ ਵਾ ਹੁਣ ਤੁਹਾਡਾ ਮਿੱਤਰੋ, ਕਿਉਂਕਿ ਬਾਈ ਸਾਂਭਣੇ ਬਹੁਤ ਔਖੇ ਆ। 4 ਸਾਲ ਪਸ਼ੂ ਨੂੰ ਤਿਆਰ ਕਰਨ ਦੇ ਉੱਤੇ ਲੱਗ ਜਾਂਦੇ ਆ ਤੇ ਸਵੇਰ ਸ਼ਾਮ ਡਿਊਟੀ ਸਖਤ ਨਿਭਾਉਣੀ ਪੈਂਦੀ ਆ ਪੱਠੇ ਪਾਉਣ ਦੀ। ਤੇ ਮੰਨ ਲਓ ਜੇ ਆਪਾਂ ਉਸ ਹਿਸਾਬ ਤੇ ਲਾਈਏ ਤਾਂ 100 ਰੁਪਈਆ ਵੀ ਡੇਲੀ ਦਾ ਨਹੀਂ ਇਹਦਾ, ਜੇ ਵੇਚ ਕੇ ਅੱਜ ਹਿਸਾਬ ਲਾਈਏ ਨਾ, 4 ਸਾਲਾਂ ਦੇ ਵਿੱਚ 100 ਰੁਪਈਆ ਵੀ ਨਹੀਂ ਇਹ ਡੇਲੀ ਦਾ ਦਿੰਦੀ ਜੇ ਉਵੇਂ ਹਿਸਾਬ ਲਾਈਏ ਤਾਂ। ਪਰ ਚਲੋ ਐ ਹੁੰਦਾ ਵੀ ਜੇ ਆਪਾਂ ਚੰਗਾ ਪਸ਼ੂ ਤਿਆਰ ਕਰੀਏ ਤਾਂ ਫਿਰ ਆਪਣੀ ਕੀਮਤ ਵੀ ਮਿਲ ਜਾਂਦੀ ਆ ਤੇ ਆਪਣੇ 2 ਰੁਪਈਏ ਵੀ ਵੱਟੇ ਜਾਂਦੇ ਆ। ਇਹਦੇ ਵਿੱਚ ਇਹ ਚੀਜ਼ ਹੁੰਦੀ ਆ। ਮੈਂ ਤਾਂ ਕਹਿਣਾ ਹੁੰਦਾ ਚੰਗਾ ਸੀਮਨ ਭਰਾਓ, ਚੰਗੇ ਪਸ਼ੂ ਨੂੰ ਹਮੇਸ਼ਾ ਤਿਆਰ ਕਰੋ। ਚੰਗੇ ਪਸ਼ੂ ਨੂੰ ਸਾਂਭਣ ਦੇ ਵਿੱਚ ਕੋਈ ਦਿੱਕਤ ਨਹੀਂ, ਕਿਉਂਕਿ ਚੰਗਾ ਪਸ਼ੂ ਬਾਈ ਚੰਗੇ ਰੁਪਈਆਂ ਦੇ ਵਿੱਚ ਹੀ ਵਿਕਦਾ ਵਾ। ਇਹਨੂੰ ਖਰੀਦਣ ਦੇ ਲਈ ਤੁਹਾਨੂੰ ਪਿੰਡ ਮਿੱਤਰੋ ਬੱਧਨੀ ਗੁਲਾਬ ਸਿੰਘ ਵਾਲੇ ਦੇ ਵਿੱਚ ਆਉਣਾ ਪੈਣਾ, ਘਰੇਲੂ ਪਰਿਵਾਰ ਦੇ ਘਰੇ। ਨੰਬਰ ਮੈਂ ਬਾਈਆਂ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ, ਕਿਉਂਕਿ ਥੋੜਾ ਜਿਹਾ ਪਤਾ ਨਹੀਂ ਹੋਣਾ, ਇਸ ਕਰਕੇ ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ।